ਹੋਏ। ਇਧਰੋਂ ਪਾਲਕੀ ਤੇ ਲੈ ਕੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਅਨੰਦਪੁਰ ਸਾਹਿਬ ਪਹੁੰਚਾ ਤੇ ਇਸ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਜੈਤੇ ਨੂੰ ਪੁੱਛਿਆ, ਭਾਈ ਜੈਤਿਆ, ਜਦੋਂ ਸੀਸ ਲੈ ਕੇ ਆਇਆ, ਉਹ ਦਿੱਲੀ ਦੇ ਸਿੱਖ ਕਿੰਨੇ ਸਨ ਸਿੱਖ? ਤੇ ਭਾਈ ਜੈਤਾ ਕਹਿੰਦਾ, ਮਹਾਰਾਜ, ਹਜ਼ਾਰਾਂ ਸਿੱਖ ਸਨ, 14 ਸਿੱਖ ਸੀ ਉਹ ਗਿਣਤੀ, 14। ਪਰ ਰੂਪੋਸ਼ ਹੋ ਗਏ, ਕੋਈ ਵੀ ਆਪਣੇ ਆਪ ਨੂੰ ਸਿੱਖ ਨਹੀਂ ਸੀ ਅਖਵਾਉਂਦਾ। ਮੈਂ ਕਈ ਵਾਰ ਕਹਿੰਦਾ, ਜਦੋਂ ਕਠਨ ਭਗਤੀ ਆਵੇ ਨਾ, ਕਿਸਾਨਾਂ ਦੀ ਕਠਨ, ਉਦੋਂ ਸਾਡੇ ਕਿਸਾਨ ਵੀ ਕਈ ਵਾਰ ਝੰਡੇ ਲੁਕੋ ਕੇ ਤੁਰੇ ਫਿਰਦੇ ਹੁੰਦੇ ਆ, ਕਿਤੇ ਪਤਾ ਲੱਗ ਜੇ ਕਿਸਾਨ ਆ। ਪਰ ਔਖੀ ਵੇਲੇ ਜਿਹੜੀ ਆ ਨਾ, ਜਿਹੜਾ ਔਖੀ ਵੇਲੇ ਸਾਥ ਦਿੰਦਾ, ਉਹ ਕਦੇ ਉਹਦਾ ਭੁੱਲਣਾ ਨਹੀਂ ਚਾਹੀਦਾ। ਇੱਕ ਸ਼ਾਇਰ ਕਹਿੰਦਾ, ਸੌਖੀ ਵੇਲੇ ਸਾਰੀ ਦੁਨੀਆ ਨੇੜੇ ਹੋ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦੋਂ ਬਾਜੀ ਪੁੱਠੀ ਪੈਂਦੀ, ਉਦੋਂ ਸੱਜਣਾਂ ਦੀ ਪਰਖ ਹੁੰਦੀ ਹੈ। ਇੱਕ ਸ਼ਾਇਰ ਕਹਿੰਦਾ, ਕੌਮੇ ਮੇਰੀਏ ਸਮੇਂ ਨੇ ਢੋਲ ਮਾਰੇ, ਪਰ ਉਸ ਵਿੱਚ ਤੇਰੀ ਆਵਾਜ਼ ਕੋਈ ਨਾ, ਜਿਹੜਾ ਮੁਰਦਿਆਂ ਤਾਈਂ ਨਚਾ ਦੇਵੇ, ਕਿਸੇ ਕੌਮ ਕੋਲ ਇਹੋ ਜਿਹਾ ਸਾਜ਼ ਕੋਈ ਨਾ। ਅਮਰ ਰਹਿੰਦੀਆਂ ਜੱਗ ਤੇ ਉਹ ਕੌਮਾਂ ਜਿਹਦੇ ਵੀਰ ਕਿਧਰੇ ਘਾਲਾਂ ਘਾਲਦੇ ਨੇ, ਉਹ ਛੰਨੇ ਖੋਪੜੀ ਦੇ ਫੜ ਕੇ ਪੁੱਤ ਜਿਹਦੇ ਆਪਣੀ ਕੌਮ ਨੂੰ ਅੰਮ੍ਰਿਤ ਪਿਆਲਦੇ ਨੇ। ਤੇ ਉਹ ਲਾਲ ਜਿਉਂਦੇ ਰਹਿੰਦੇ ਨੇ। ਉਹ ਗੁਰੂ ਕੇ ਲਾਲ ਜਿਉਂਦੇ ਰਹਿੰਦੇ ਨੇ, ਜਿਹੜੇ ਚੜ੍ਹਦੀ ਕਲਾ ਨਾਲ ਆਪਣੇ ਵੱਡਿਆਂ ਦਾ ਇਤਿਹਾਸ ਨਹੀਂ ਭੁੱਲਦੇ। ਕਲਗੀਆਂ ਵਾਲੇ ਪਾਤਸ਼ਾਹ ਨੇ ਪੁੱਛਿਆ, ਜੈਤਿਆ, ਕਿੰਨੇ ਸਿੱਖ ਸਨ? ਉਹਨੇ ਆਖਿਆ ਜੀ, ਸਭ ਰੂਪੋਸ਼ ਹੋ ਗਏ, ਡਰ ਦੇ ਸਾਹਮਣੇ ਨਹੀਂ ਸਨ ਆਂਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਹੁਣ ਮੈਂ ਇਹੋ ਜਿਹਾ ਖਾਲਸਾ ਤਿਆਰ ਕਰਾਂਗਾ, ਜਿਹੜਾ ਲੱਖਾਂ ਦੇ ਵਿੱਚ ਇੱਕ ਹੀ ਹੋਇਆ ਤੇ ਉਹ ਇੱਕ ਹੀ ਦੂਰੋਂ ਦਿਸੇਗਾ। ਗੁਰੂ ਕਾ ਖਾਲਸਾ ਨੂੰ ਮਹਾਰਾਜ ਨੇ 1.25 ਲੱਖ ਦਾ ਖਿਤਾਬ ਦਿੱਤਾ। ਇੱਕ ਨੂੰ, ਇੱਕ ਨੂੰ 1.25 ਲੱਖ ਦਾ ਖਿਤਾਬ ਤਾਂ ਦਿੱਤਾ ਕਿ ਜੇ ਕਿਤੇ ਖਾਲਸਾ ਇੱਕ ਆਉਂਦਾ ਹੋਵੇ ਤੇ ਨਿਹੰਗ ਸਿੰਘ ਪੁੱਛਦੇ ਵੀ ਕਿੰਨੇ ਆਉਂਦੇ, ਉਹ ਕਹਿੰਦੇ 1.25 ਲੱਖ ਫੌਜ ਆ ਗਈ। ਤੇ ਵੈਰੀ ਦਾ ਉਂਝ ਹੀ ਕੰਬ ਜਾਂਦਾ ਵੀ 1.25 ਲੱਖ ਆ ਗਈ ਤੇ ਬਾਕੀ ਹਾਲੇ ਆਉਣ ਨਹੀਂ, ਭਾਵੇਂ ਇੱਕ ਆਉਂਦਾ ਹੋਵੇ। ਇਹ ਗੁਰੂ ਕੇ ਲਾਲਾਂ ਦੇ ਬੋਲ ਆ। ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਹੋਇਆ ਤੇ ਉੱਥੇ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਅਨੰਦਪੁਰ ਸਾਹਿਬ। ਇਧਰ ਦਿੱਲੀ ਦੇ ਵਿੱਚ ਰਕਾਬਗੰਜ ਸਾਹਿਬ ਗੁਰਦੁਆਰਾ ਸੁਸ਼ੋਭਿਤ ਆ। ਇਸ ਤਰ੍ਹਾਂ ਕਰਕੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਗੁਰਤਾ ਗੱਦੀ ਤੇ ਬੈਠ ਕੇ ਆਉਣ ਵਾਲਾ ਸਮਾਂ ਖਾਲਸੇ ਨੂੰ ਦੱਸਿਆ। ਬਈ ਹੁਣ ਇਹ ਧਿਆਨ ਨਾਲ ਨੋਟ ਕਰਿਓ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦ ਹੁੰਦੇ ਆ ਤੇ ਕਲਗੀਆਂ ਵਾਲੇ ਪਾਤਸ਼ਾਹ ਨੇ 14 ਜੰਗਾਂ ਲੜੀਆਂ।
ਇੱਕ ਅੱਧੀ ਨਹੀਂ, 14 ਜੰਗਾਂ। ਉਹ ਮੌਕੇ ਦੀ ਹਕੂਮਤ ਨੂੰ ਕਦੇ ਅੱਜ ਵੀ ਪੁੱਛੋ, ਜਿਹੜੇ ਉਹਦੇ ਅਹਿਲਕਾਰ ਆਏ, ਉਹ ਗੁਰੂ ਗੋਬਿੰਦ ਸਿੰਘ ਦੇ ਹੋ ਕੇ ਰਹਿ ਗਏ। ਜੇ ਗੁਰੂ ਅਰਜਨ ਸਾਹਿਬ ਮਹਾਰਾਜ ਸ਼ਹੀਦ ਹੋਏ, ਮਹਾਰਾਜ ਨੇ ਦੋ ਤਲਵਾਰਾਂ ਪਾਈਆਂ ਗੁਰੂ ਅਰਜਨ ਸਾਹਿਬ ਨੇ, ਤੇ ਬਾਕੀ ਪਾਤਸ਼ਾਹੀਆਂ ਫੌਜਾਂ ਵੀ ਰੱਖਦੇ ਰਹੇ, ਪਰ ਸ਼ਾਂਤਮਈ ਰਹੇ। ਪਰ ਜਦੋਂ ਕਿਸੇ ਨੇ ਕਿਤੇ ਅੱਖ ਭਰ ਕੇ ਗੁਰੂ ਘਰ ਵੱਲ, ਗੁਰੂ ਕੇ ਖਾਲਸੇ ਵੱਲ ਤੱਕਿਆ, ਉਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਸਾਧ ਸੰਗਤ ਜੀ। ਸੋ ਗੁਰੂ ਕੇ ਖਾਲਸੇ, ਧੰਨ ਗੁਰੂ ਗੋਬਿੰਦ ਸਿੰਘ ਦਾ ਖਾਲਸਾ, ਮੈਂ ਆਖੂੰਗਾ ਇੱਥੇ ਖਨੌਰੀ ਬਾਰਡਰ ਤੇ ਇਕੱਤਰ ਹੋਇਆ, ਵੱਖ-ਵੱਖ ਤਰ੍ਹਾਂ ਦੇ ਝੰਡੇ ਲੈ ਕੇ। ਇਹ ਹੈ ਸੇਵਾ ਹੀ ਹੈ ਸਾਧ ਸੰਗਤ ਜੀ, ਸੇਵਾ ਬੜਿਆਂ ਤਰ੍ਹਾਂ ਦੀ, ਭਾਂਡੇ ਮਾਂਜਣ ਦੀ ਸੇਵਾ, ਰੋਟੀਆਂ ਪਕਾਉਣ ਦੀ ਸੇਵਾ, ਇੱਕ ਸਾਹਮਣੇ ਹੋ ਕੇ ਲੜਨ ਦੀ ਸੇਵਾ। ਇਹ ਤਾਂ ਸਾਡੇ ਸਰਦਾਰ ਸਾਹਿਬ ਮਰਨ ਦੀ ਸੇਵਾ ਨਿਭਾ ਰਹੇ। ਮੈਂ ਕਹਿੰਦਾ ਮਰਨਾ ਸਭ ਤੋਂ ਔਖਾ। ਤੇ ਗੁਰੂ ਸਾਹਿਬ ਦੇ ਬੋਲ ਹੀ ਇਹ ਆ ਕਿ ਜੇ ਮਰਨਾ ਆ ਤੇ ਜੀਵਨ ਜਿਉਣਾ ਤੇ ਪਹਿਲਾਂ ਮਰਨ ਕਬੂਲ ਕਰ ਲਾ ਤੇ ਫਿਰ ਤੁਹਾਨੂੰ ਜੀਵਨ ਮਿਲ ਸਕਦਾ ਹੈ। ਤੇ ਜਦੋਂ ਬੰਦੇ ਨੇ ਆਪਣਾ ਮਰ ਲਿਆ, ਇਹ ਵੀ ਇੱਕ ਬੜੀ ਵੱਡੀ ਸੇਵਾ ਹੈ। ਅਸੀਂ ਸਟੇਜ ਵੱਲੋਂ, ਆਪਣੇ ਵੱਲੋਂ, ਜਥੇਬੰਦੀਆਂ ਵੱਲੋਂ ਬੇਨਤੀ ਕਰਦੇ ਹਾਂ ਸਾਰੇ ਕਿਸਾਨਾਂ ਨੂੰ ਭਈ ਜਦੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕੋਲੋਂ ਹੁਕਮ ਆਵੇ, ਉਸ ਹੁਕਮ ਨੂੰ ਇਨ ਬਿਨ ਕਰਕੇ ਨਿਭਾਓ, ਕਿਉਂਕਿ ਸਾਡੇ ਆਗੂ ਬੜੇ ਸਿਆਣੇ ਨੇ, ਇਹਨਾਂ ਨੇ ਬੜੇ ਤਰੀਕੇ ਦੇ ਨਾਲ ਤੁਹਾਨੂੰ ਸਮਝਾਉਣਾ ਹੈ ਤੇ ਬੜੇ ਪਿਆਰ ਨਾਲ ਤੁਹਾਨੂੰ ਇਹਨਾਂ ਨੇ ਗੱਲ ਦੱਸਣੀ ਆਉਣ ਵਾਲੀ, ਕਿਉਂਕਿ ਹੋਸ਼ ਦੇ ਵਿੱਚ ਰਹਿਣਾ ਤੇ ਜੋਸ਼ ਵੀ ਰੱਖਣੀ ਤੇ ਹੋਸ਼ ਜਿਹੜਾ ਜ਼ਰੂਰੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਚਾਰ ਨਾਂ ਕਲਗੀਆਂ ਵਾਲੇ ਪਾਤਸ਼ਾਹ ਦੇ। ਤੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਤੇ ਉਹਦੇ ਨਾਲ ਮਿਲਦੀ ਜੁਲਦੀ ਗੱਲ ਮੈਂ ਤੁਹਾਨੂੰ ਰੱਖ ਰਿਹਾ। ਕਹਿੰਦੇ ਕਲਗੀਆਂ ਵਾਲੇ ਸ਼ਹਿਨਸ਼ਾਹ ਜਦੋਂ ਜਨਮ ਹੋਇਆ ਨਾ ਪਟਨੇ ਦੀ ਧਰਤੀ ਤੇ, ਆਗਮਨ ਪੁਰਬ ਵੀ ਆ ਰਿਹਾ 6 ਜਨਵਰੀ ਨੂੰ। ਤੇ ਇਹਦੇ ਤੋਂ ਇੱਕ ਦਿਨ ਬਾਅਦ ਭਾਈ ਸੰਗਤ ਸਿੰਘ ਦਾ ਜਨਮ ਹੁੰਦਾ, ਭਾਈ ਜੈਤੇ ਦਾ ਭਰਾ ਸੀ ਭਾਈ ਸਦਾਨੰਦ, ਉਹ ਮਾਤਾ ਪ੍ਰੇਮੋ, ਜਿਹੜੀ ਮੈਂ ਦਿੱਲੀਓਂ ਲੈ ਕੇ ਇਤਿਹਾਸ ਤੁਹਾਨੂੰ ਟੂਕ ਮਾਤਰ ਸੁਣਾਇਆ, ਹਾਲੇ ਡੂੰਘਾ ਨਹੀਂ ਗਿਆ ਸਾਧ ਸੰਗਤ। ਇਹ ਕਰਦਾ ਕਰਦਾ ਤੁਹਾਡੇ ਨਾਲ ਗੱਲ ਕੀਤੀ ਹੈ, ਕਿਉਂਕਿ ਗੁਰੂ ਦਾ ਇਤਿਹਾਸ ਬੜਾ ਲਿਆ। ਤੇ ਕਹਿੰਦੇ ਜਦੋਂ ਮਹਾਰਾਜ ਦਾ ਜਨਮ ਹੋਇਆ ਤੇ ਗੁਰੂ ਤੇਗ ਬਹਾਦਰ ਸਾਮ ਸਨ, ਤੇ ਸਾਮ ਤੋਂ ਚਿੱਠੀ ਲਿਖੀ ਵੀ ਗੋਬਿੰਦ ਰਾਏ ਨਾਮ ਰੱਖਿਓ, ਮੈਂ ਆਊਂਗਾ ਸਮੇਂ ਸਿਰ। ਪਹਿਲਾ ਨਾਮ ਗੁਰੂ ਤੇਗ ਬਹਾਦਰ ਨੇ ਗੁਰੂ ਗੋਬਿੰਦ ਸਿੰਘ ਦਾ ਗੋਬਿੰਦ ਰਾਏ ਰੱਖਿਆ। ਤੇ ਕਹਿੰਦੇ ਪੰਡਤ ਸ਼ਿਵਦੱਤ ਹੋਇਆ, ਉਹਦੀ 80 ਕੁ ਸਾਲ ਦੀ ਉਮਰ ਆ ਤੇ ਬੁੱਢਾ ਬੈਠਾ ਰੋਜ਼ ਰਾਮ ਨੂੰ ਤੇ ਕ੍ਰਿਸ਼ਨ ਨੂੰ ਧਿਆਉਂਦਾ। ਤੇ ਕਹਿੰਦਾ, ਜੇ ਗੋਬਿੰਦ ਰਾਏ ਸੱਚੇ ਨੇ ਤੇ ਮੈਨੂੰ ਕ੍ਰਿਸ਼ਨ ਦਾ ਰੂਪ ਹੋ ਕੇ ਦਰਸ਼ਨ ਦੇਣ। ਤੇ ਕਹਿੰਦੇ ਉਸ ਵੇਲੇ ਹਾਣੀਆਂ ਨਾਲ ਖੇਡਦਾ ਖੇਡਦਾ ਸਾਹਿਬਜ਼ਾਦਾ ਪੰਡਤ ਦੀ ਝੋਲੀ ਦੇ ਵਿੱਚ ਬਹਿ ਕੇ ਕਹਿੰਦਾ, ਪੰਡਤ ਜੀ ਝਾੜ, ਉਹਦੀਆਂ ਅੱਖਾਂ ਮੀਟੀਆਂ ਸੀ। ਤੇ ਜਦੋਂ ਪੰਡਤ ਨੇ ਵੇਖਿਆ ਨਾ ਸਾਹਿਬਜ਼ਾਦੇ ਨੂੰ, ਤੇ ਉਹਨੇ ਕੀ ਵੇਖਦਾ ਵੀ ਰਾਮ ਜੀ ਦਿਸ ਰਹੇ। ਦੂਸਰੀ ਵਾਰ ਵੇਖਦਾ ਕ੍ਰਿਸ਼ਨ ਝਾਤੀ ਮਾਰ ਰਿਹਾ। ਤੇ ਫਿਰ ਕਹਿੰਦਾ, ਸਾਹਿਬਜ਼ਾਦਾ ਕਹਿੰਦਾ, ਬੋਲੋ ਪੰਡਤ ਜੀ ਰਾਮ ਰਾਮ। ਤੇ ਸਾਹਿਬਜ਼ਾਦੇ ਨੂੰ ਉਹ ਪੰਡਤ ਕਹਿੰਦਾ, ਹੁਣ ਮੇਰਾ ਰਾਮ ਰਾਮ ਨਹੀਂ, ਹੁਣ ਮੇਰਾ ਕ੍ਰਿਸ਼ਨ ਨਹੀਂ, ਹੁਣ ਤੇ ਮੇਰਾ ਬਾਲਾ ਪ੍ਰੀਤਮ ਹੈ। ਦੂਜਾ ਨਾਂ, ਦੂਜਾ ਨਾਂ ਬਾਲਾ ਪ੍ਰੀਤਮ ਪੰਡਤ ਸ਼ਿਵਦੱਤ ਨੇ ਰੱਖਿਆ, ਸਾਧ ਸੰਗਤ। ਹੁਣ ਮੈਂ ਤੀਜੇ ਨਾਂ ਦੀ ਦੱਸਾਂ ਵੀ ਕਲਗੀਆਂ ਵਾਲਾ ਕਿਵੇਂ ਪਿਆ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਦੇ ਚੋਜ ਆ। ਹਾਲੀ ਮੈਂ ਨਿੱਕੇ ਨਿੱਕੇ ਚੋਜ ਦੱਸ ਰਿਹਾ, ਇਹ ਤਾਂ 2-2 ਘੰਟਿਆਂ ਦੀ ਇਹ ਕਥਾ ਜਿਹੜੀ ਮੈਂ ਮਿੰਟੋ ਮਿੰਟੀ ਸੁਣਾਈ ਪੈਂਦਾ। ਕਹਿੰਦੇ ਉਹ ਜਦੋਂ 100 ਸਾਲ ਦਾ ਹੋਇਆ ਨਾ ਉਹ ਪੰਡਤ ਸ਼ਿਵਦੱਤ, ਤੇ ਬੁੱਢਾ ਹੋ ਗਿਆ। ਤੇ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ ਅਨੰਦਪੁਰ ਸਾਹਿਬ ਮਨਾਉਣ ਲੱਗੇ ਤੇ ਰਾਣੀ ਮੈਣੀ ਬੜੀ ਸਿੱਖ ਬਣੀ ਸੀ, ਉਹਨੂੰ ਮਾਂ ਆਖਦਾ ਸੀ ਗੁਰੂ ਕਲਗੀਧਰ। ਉਹਨੇ ਆਖਿਆ, ਪੰਡਤ ਜੀ, ਅਸੀਂ ਜਨਮ ਦਿਹਾੜਿਆਂ ਤੇ ਚੱਲੇ ਆਂ, ਜਾਣਾ ਈ? ਉਹ ਕਹਿੰਦਾ, ਹੁਣ ਰਾਣੀ ਸਾਹਿਬਾ, ਮੈਂ ਬੁੱਢਾ ਹੋ ਗਿਆ, ਮੈਥੋਂ ਤੁਰਿਆ ਨਹੀਂ ਜਾਂਦਾ। ਉਹਨੇ ਆਖਿਆ, ਤੈਨੂੰ ਰਥ ਤਿਆਰ ਕਰ ਦਿੰਦੇ ਆਂ, ਜੇ ਜਾਣਾ ਈ ਤੇ ਚੱਲ ਅਨੰਦਪੁਰ ਚੱਲੀਏ। ਹੁਣ ਉਹਨੇ ਆਖਿਆ, ਜੇ ਰਥ ਕਰ ਦਿਓ ਫਿਰ ਮੈਂ ਜਾ ਸਕਦਾ। ਰਥ ਤੇ ਬੈਠ ਗਿਆ। ਇੱਕ ਰਥ ਤੇ ਰਾਣੀ ਤੇ ਇੱਕ ਰਥ ਤੇ ਪੰਡਤ ਸ਼ਿਵਦੱਤ ਬੈਠ ਗਿਆ। ਤੇ ਕਲਗੀਆਂ ਵਾਲਾ ਪਾਤਸ਼ਾਹ ਕਹਿੰਦਾ, ਘੋੜਿਆਂ ਦੇ ਕਾਠੀਆਂ ਪਾਓ, ਮੇਰੀ ਮਾਂ ਆ ਰਹੀ ਹੈ। ਦੇਖੋ ਪਹਿਲੋਂ ਹੁਣ ਜਦੋਂ ਭਬੌਰ ਸਾਹਿਬ ਇੱਥੇ ਗੁਰਦੁਆਰਾ ਹੈ ਜੀ, ਇੱਥੇ ਕਲਗੀਆਂ ਵਾਲਾ ਪਾਤਸ਼ਾਹ ਘੋੜੇ ਤੇ ਚੜ੍ਹ ਕੇ ਜਿਹੜਾ ਰਾਣੀ ਵਾਲਾ ਰਥ ਸੀ, ਉਹਨੂੰ ਝਾਲਰ ਨੂੰ ਪਰੇ ਕੀਤਾ ਤੇ ਉਦੋਂ ਮਹਾਰਾਜ ਨੇ ਕਲਗੀ ਲਾਈ ਸੀ। ਤੇ ਕਹਿੰਦੇ ਉਹ ਮਾਤਾ ਨੇ ਮੱਥਾ ਟੇਕ ਕੇ ਕਹਿੰਦਾ, ਮਾਂ ਆ ਗਈ ਹੈ? ਉਹਨੇ ਆਖਿਆ, ਆ ਗਈ ਹਾਂ, ਮੇਰਾ ਪੁੱਤ ਜਵਾਨ ਹੋ ਗਿਆ। ਉਸ ਵੇਲੇ ਉਹਦੀ ਬੋਲ। ਤੇ ਕਹਿੰਦੇ ਉਹ ਝਾਲਰ ਤੋਂ ਪਿੱਛੇ ਰਥ ਜਿਹੜਾ ਸੀ ਨਾ, ਆ ਰਿਹਾ ਸੀ ਪੰਡਤ ਸ਼ਿਵਦੱਤ ਦਾ। ਤੇ ਮਹਾਰਾਜ ਕਲਗੀਆਂ ਵਾਲੇ ਘੋੜਾ ਪਿੱਛੇ ਲਿਜਾ ਕੇ ਉਹਦੀ ਝਾਲਰ ਨੂੰ ਪਰੇ ਕੀਤਾ। ਤੇ ਕਹਿੰਦੇ, ਬੋਲੋ ਪੰਡਤ ਜੀ ਬਾਲਾ ਪ੍ਰੀਤਮ। ਉਹਨੂੰ ਪਟਨੇ ਦੀ ਧਰਤੀ ਦੀ ਯਾਦ ਦਵਾਤੀ। ਤੇ ਉਹ ਕਹਿੰਦਾ, ਹੁਣ ਮੇਰਾ ਰਾਮ ਰਾਮ ਨਹੀਂ, ਹੁਣ ਕ੍ਰਿਸ਼ਨ ਨਹੀਂ, ਹੁਣ ਬਾਲਾ ਪ੍ਰੀਤਮ ਨਹੀਂ, ਹੁਣ ਮੇਰਾ ਕਲਗੀਆਂ ਵਾਲਾ ਹੈ। ਇਹ ਦੋ ਨਾਂ ਪੰਡਤ ਨੇ ਰੱਖੇ। ਤੇ ਕਹਿੰਦੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਕੇ ਜਨਮ ਦਿਹਾੜੇ ਮਨਾ ਕੇ ਵਾਪਸ ਆਉਣ ਲੱਗੇ, ਤੇ ਉਸ ਵੇਲੇ ਪੰਡਤ ਸ਼ਿਵਦੱਤ ਨੂੰ ਆਖਿਆ ਉਹਨਾਂ ਸਾਰਿਆਂ ਵੀ ਤੂੰ ਹੁਣ ਚੱਲੀਏ।
ਉਹ ਕਹਿੰਦਾ, ਨਹੀਂ, ਹੁਣ ਮੈਂ ਆ ਗਿਆ ਤੇ ਹੁਣ ਮੈਂ ਜਾਣਾ ਨਹੀਂ। ਜਿਹੜਾ ਗੁਰੂ ਘਰ ਆ ਗਿਆ, ਉਹ ਕਦੀ ਪਿੱਛੇ ਨਹੀਂ, ਸੱਚੀ ਮੁੱਚੀ ਜਿਹੜਾ ਆ ਗਿਆ। ਤੇ ਕਹਿੰਦੇ ਉਸ ਵੇਲੇ ਫਿਰ ਉੱਥੇ ਉਹ ਚੜ੍ਹਾਈ ਕਰ ਗਿਆ। ਤੇ ਚੌਥਾ ਨਾਂ ਗੁਰੂ ਗੋਬਿੰਦ ਸਿੰਘ ਪੰਜਾਂ ਪਿਆਰਿਆਂ ਰੱਖਿਆ ਸੀ। ਵੈਸੇ ਸਾਡੇ ਨਾਂ ਬੜੇ ਨੇ, ਅਸੀਂ ਚਾਰ ਨਾਂ ਬਾਜਾਂ ਵਾਲਾ ਪਿਤਾ ਵੀ ਕਹਿੰਦੇ ਆਂ, ਕਲਗੀਆਂ ਵਾਲਾ ਵੀ ਕਹਿੰਦੇ ਆਂ, ਪਰ ਪਰਉਪਕਾਰ ਬੜੇ ਨੇ। ਮਾਂ ਗੁਜਰ ਕੌਰ ਨੇ ਆਪਣੇ ਸਾਹਿਬਜ਼ਾਦੇ ਦਾ ਵਿਆਹ ਕੀਤਾ, ਸਾਹਿਬਜ਼ਾਦੇ ਪੈਦਾ ਹੋਏ। ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਨਾਲ ਬੜੀ ਲੰਮੀ ਕਤਾਰ ਜੁੜਦੀ ਆ। ਸਾਧ ਸੰਗਤ ਜੀ, ਅਰਦਾਸ ਕਰੀਏ ਭਾਈ ਸਾਡਾ ਜਿਹੜਾ ਮੋਰਚਾ ਵਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਜਿਸ ਤਰ੍ਹਾਂ ਤੁਸੀਂ ਕਿਰਪਾ ਨਿਮਾਣਿਆਂ ਤੇ ਕੀਤੀ ਆ, ਸਾਡੇ ਤੇ ਵੀ ਕਰ ਦਿਓ, ਕਿਉਂਕਿ ਗੁਰੂ ਤੇਗ ਬਹਾਦਰ ਬੜੀ ਚੀਜ਼ ਆ। ਸਾਧ ਸੰਗਤ ਜੀ, ਇਹ ਅਰਦਾਸ ਸਾਡੇ ਸਾਰਿਆਂ ਦੀ ਉਹਨੇ ਸੁਣ ਲੈਣੀ ਆ। ਅਸੀਂ ਉਹਨਾਂ ਦੇ ਸਿੱਖਾਂ ਦੀ ਵੀ ਰੀਸ ਨਹੀਂ ਕਰ ਸਕਦੇ, ਕਿਉਂਕਿ ਜੋ ਦੀਸੈ ਗੁਰ ਸਿੱਖੜਾ, ਤਿਸ ਨਿਵ ਨਿਵ ਲੱਗਾ ਪਾਏ ਜੀਉ, ਆਖਾਂ ਬਿਰਥਾ ਜੀ ਕੀ, ਗੁਰ ਸੱਜਣ ਦੇ ਮਿਲਾਏ ਜੀਉ। ਇਹ ਸੇਵਾ ਵਾ, ਗੁਰੂ ਰਾਮਦਾਸ ਦੇ ਬੋਲ ਆ, ਆਸਾ ਸੇਵਾ ਕੀਤੀ।